ਧੰਨ ਸੁਵੇਲਾ ਜਿਤ ਮੈਂ ਸਤਿਗੁਰ ਮਿਲਿਆ। ਧੰਨ ਸੁਵੇਲਾ, ਧੰਨ ਸੁਵੇਲਾ ਜਿਤ ਮੈਂ ਸਤਿਗੁਰ ਮਿਲਿਆ। ਸੋ ਸਹੁ ਚਿਤ ਆਇਆ, ਸੋ ਸਹੁ ਚਿਤ ਆਇਆ, ਜਿਤ ਮੈਂ ਸਤਿਗੁਰ ਮਿਲਿਆ, ਜਿਤ ਮੈਂ ਸਤਿਗੁਰ ਮਿਲਿਆ। ਧੰਨ ਸੁਵੇਲਾ, ਧੰਨ ਸੁਵੇਲਾ ਜਿਤ ਮੈਂ ਸਤਿਗੁਰ ਮਿਲਿਆ, ਜਿਤ ਮੈਂ ਸਤਿਗੁਰ ਮਿਲਿਆ। ਮਹਾ ਆਨੰਦ ਸਹਿਜ ਭਇਆ, ਮਨ ਤਨ ਸੁਖ ਪਾਇਆ। ਮਹਾ ਆਨੰਦ ਸਹਿਜ ਭਇਆ,
ਮਨ ਤਨ
ਸੁਖ ਪਾਇਆ। ਸੋ ਸਹੁ ਚਿਤ ਆਇਆ, ਸੋ ਸਹੁ ਚਿਤ ਆਇਆ, ਜਿਤ ਮੈਂ ਸਤਿਗੁਰ ਮਿਲਿਆ, ਜਿਤ ਮੈਂ ਸਤਿਗੁਰ ਮਿਲਿਆ। ਧੰਨ ਸੁਵੇਲਾ, ਧੰਨ ਸੁਵੇਲਾ,
ਜਿਤ ਮੈਂ
ਸਤਿਗੁਰ ਮਿਲਿਆ, ਜਿਤ ਮੈਂ ਸਤਿਗੁਰ ਮਿਲਿਆ।
ਸੋ ਸਹੁ ਚਿਤ ਆਇਆ,
ਮਨ ਵਸਾਇਆ, ਔਗਣ ਸਭ ਵਿਸਾਰੇ। ਸੋ ਸਹੁ ਚਿਤ ਆਇਆ, ਮਨ ਵਸਾਇਆ, ਔਗੁਣ ਸਭ ਵਿਸਾਰੇ। ਜਾਂ ਤਿਸ ਭਾਣਾ ਗੁਣ ਪ੍ਰਗਟ ਹੋਏ, ਆਪ ਸਵਾਰੇ।
ਸਤਿਗੁਰ
ਸੋ ਸਹੁ ਚਿਤ ਆਇਆ, ਸੋ ਸਹੁ ਚਿਤ ਆਇਆ, ਜਿਤ ਮੈਂ ਸਤਿਗੁਰ ਮਿਲਿਆ, ਜਿਤ ਮੈਂ ਸਤਿਗੁਰ ਮਿਲਿਆ। ਤਨ ਸੁਵੇਲਾ, ਤਨ ਸੁਵੇਲਾ, ਜਿਤ ਮੈਂ ਸਤਿਗੁਰ ਮਿਲਿਆ, ਜਿਤ ਮੈਂ ਸਤਿਗੁਰ ਮਿਲਿਆ।
ਵਾਹਿਗੁਰੂ ਜੀਓ। ਵਾਹਿਗੁਰੂ ਵਾਹਿਗੁਰੂ ਜੀਓ। ਵਾਹਿਗੁਰੂ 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 ਜੀਓ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ਼ਲੋਕ ਮਹੱਲਾ ਤੀਜਾ। ਗੁਰ ਸੇਵਾ ਤੇ ਸੁਖ ਉਪਜੇ, ਫਿਰ ਦੁਖ ਨ ਲੱਗੇ ਆਏ। ਜੰਮਣ ਮਰਨਾ ਮਿਟ ਗਿਆ, ਕਾਲੇ ਕਾ ਕਛ ਨਾ ਵਿਸਾਏ। ਗੁਰ ਸੇਵਾ ਤੇ ਸੁਖ ਉਪਜੇ, ਫਿਰ ਦੁਖ ਨ ਲੱਗੇ ਆਏ। ਜੰਮਣ ਮਰਨਾ ਮਿਟ ਗਿਆ, ਕਾਲੇ ਕਾ ਕਛ ਨਾ ਵਿਸਾਏ। ਹਰ ਸੇਤੀ ਮਨ ਰਵ ਰਹਿਆ, ਸੱਚੇ ਰਹਿਆ ਸਮਾਏ। ਨਾਨਕ ਹਉ ਬਲਿਹਾਰੀ ਤਿਨ ਕੋ, ਜੋ ਚੱਲਣ ਸਤਿਗੁਰ ਭਾਏ। ਮਹੱਲਾ ਤੀਜਾ। ਬਿਨ ਸ਼ਬਦੇ ਸੁਧ ਨ ਹੋਵੀ, ਜੇ ਅਨੇਕ ਕਰੇ ਸੀਗਾਰ। ਪਿਰ ਕੀ ਸਾਰ ਨਾ ਜਾਣਈ, ਦੂਜੇ ਭਾਏ ਪਿਆਰ। ਸਾ ਕੁਸੱਧ ਸਾ ਕੁਲਖਣੀ, ਨਾਨਕ ਨਾਰੀ ਵਿੱਚ ਕੁਨਾਰ। ਪੌੜੀ। ਹਰ ਆਪਣੀ ਦਇਆ ਕਰ, ਹਰ ਬੋਲੀ ਬੈਣੀ। ਹਰ ਨਾਮ ਧਿਆਈ ਹਰ ਉਚਰਾ, ਹਰ ਲਾਹਾ ਲੈਣੀ। ਜੋ ਜਪਦੇ ਹਰ ਹਰ ਦਿਨ ਰਾਤ, ਤਿਨ ਹਉ ਕੁਰਬੈਣੀ। ਜਿਨ ਸਤਿਗੁਰ ਮੇਰਾ ਪਿਆਰਾ ਅਰਾਧਿਆ, ਤਿਨ ਜਨ ਦੇਖਾ ਨੈਣੀ।
ਹਉ ਵਾਰਿਆ ਆਪਣੇ ਗੁਰੂ ਕੋ, ਜਿਨ ਮੇਰਾ ਹਰ ਸਿਜਣ ਮਿਲਿਆ ਸੈਣੀ। ਜਿਨ ਸਤਿਗੁਰ ਮੇਰਾ ਪਿਆਰਾ ਆਰਾਧਿਆ, ਤਿਨ ਜਨ ਦੇਖਾਂ ਨੈਣੀ। ਹਉ ਵਾਰਿਆ ਆਪਣੇ ਗੁਰੂ ਕੋ, ਜਿਨ ਮੇਰਾ ਹਰ ਸੱਜਣ ਮਹਿਲਿਆ ਸੈਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ ਮਹੱਲਾ ਤੀਜਾ। ਗੁਰ ਸੇਵਾ ਤੇ ਸੁਖ ਉਪਜੇ, ਫਿਰ ਦੁਖ ਨ ਲੱਗੇ ਆਏ। ਜੰਮਣ ਮਰਨਾ ਮਿਟ ਗਿਆ, ਕਾਲੇ ਕਾ ਕਛ ਨਾ ਵਸਾਏ। ਹਰ ਸੇਤੀ ਮਨ ਰਵ ਰਹਿਆ, ਸੱਚੇ ਰਹਿਆ ਸਮਾਏ। ਨਾਨਕ ਹਉ ਬਲਿਹਾਰੀ ਤਿਨ ਕੋ, ਜੋ ਚੱਲਣ ਸਤਿਗੁਰ ਭਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਸੰਗਤ ਜੀ, ਹੁਣ ਗੁਰਦੁਆਰਾ ਸਾਹਿਬ ਜੀ ਦੇ ਬਾਬਾ ਜੀ ਕੋਲੋਂ ਆਪਾਂ ਇਤਿਹਾਸ ਸਰਵਣ ਕਰੀਏ ਜੀ। ਸਰਵਣ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Khalsa Waheguru ਜੀ ਕੀ ਫਤਿਹ।
ਤੇ ਸਤਿਕਾਰਯੋਗ ਗੁਰੂ ਰੂਪ ਪਿਆਰੀ ਸਾਧ ਸੰਗਤ, ਇਹ ਜਿਹੜਾ ਅਸਥਾਨ ਹੈ, ਇਸ ਅਸਥਾਨ ਤੇ ਤਿੰਨ ਪਾਤਸ਼ਾਹੀਆਂ ਦੀ ਚਰਨ ਛੋਹ ਹੈ ਤੇ ਬੁੱਢਾ ਦਲ ਦਾ ਪੁਰਾਤਨ ਅਸਥਾਨ ਹੈ। ਬਾਬਾ ਪ੍ਰਹਲਾਦਾ ਸਿੰਘ ਅੱਠਵੇਂ ਜਥੇਦਾਰ ਜਿਹੜੇ ਬੁੱਢਾ ਦਲ ਦੇ ਹੋਏ ਨੇ, ਉਹ ਇੱਥੇ ਮਿੱਠਾਸਰ ਸਾਹਿਬ ਚੁਣੇ ਗਏ ਨੇ। ਉਹਨਾਂ ਨੇ ਹੀ ਹਜ਼ੂਰ ਸਾਹਿਬ ਤੋਂ ਜਿਹੜੇ ਧੌਂਸੇ ਨਗਾਰੇ ਨਿਸ਼ਾਨ ਸਾਹਿਬ ਲਿਆ ਕੇ, ਜਿਹੜੇ ਅੱਜ ਵੀ ਬੁੱਢਾ ਦਲ ਦੇ ਵਿੱਚ ਪ੍ਰਚਲਿਤ ਹਨ, ਜੋ ਕਿ ਬਾਬਾ ਪ੍ਰਹਲਾਦਾ ਸਿੰਘ ਜੀ ਹੋਰੀ ਹਜ਼ੂਰ ਸਾਹਿਬ ਤੋਂ ਲਿਆ ਕੇ ਮਿੱਠਾਸਰ ਸਾਹਿਬ ਤੋਂ ਪ੍ਰਚਲਿਤ ਕੀਤੇ ਨੇ। ਬੁੱਢਾ ਦਲ ਦਾ ਪੁਰਾਤਨ ਸਥਾਨ ਹੈ ਤੇ ਤਿੰਨ ਪਾਤਸ਼ਾਹੀਆਂ ਦੀ ਇੱਥੇ ਚਰਨ ਛੋਹ ਹੈ, ਜੋ ਕਿ ਮਹਾਰਾਜ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਹੋਰਾਂ ਨੇ ਜਦੋਂ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਪਾਤਸ਼ਾਹ ਜੀ ਹੋਰਾਂ ਨੇ ਬੁੱਢਣ ਸ਼ਾਹ ਨਾਲ ਬਚਨ ਬਿਲਾਸ ਕੀਤੇ ਸਨ, ਉਹਨਾਂ ਦੀਆਂ ਸ਼ੇਰ ਬੱਕਰੀਆਂ ਚਾਰ ਕੇ ਲਿਆਉਂਦਾ ਸੀ ਤੇ ਬੁੱਢਣ ਸ਼ਾਹ ਮਹਾਰਾਜ ਨੂੰ ਡਰਾਉਣ ਲੱਗਾ ਵੀ ਮਹਾਰਾਜ ਤੁਸੀਂ ਇੱਥੋਂ ਚਲੇ ਜਾਓ, ਇੱਥੇ ਸ਼ੇਰ ਮੇਰੀਆਂ ਬੱਕਰੀਆਂ ਚਾਰ ਕੇ ਲਿਆਉਂਦਾ। ਮਹਾਰਾਜ ਕਹਿਣ ਲੱਗੇ ਵੀ ਬੁੱਢਣ ਸ਼ਾਹ, ਤੂੰ ਸਤਿਨਾਮ ਵਾਹਿਗੁਰੂ ਜਪ, ਸਤ ਕਰਤਾਰ ਦਾ ਨਾਮ ਜਪ, ਸਾਨੂੰ ਸ਼ੇਰ ਕੁਛ ਨਹੀਂ ਕਹਿੰਦਾ। ਤੇ ਜਿਹੜਾ ਮਰਦਾਨਾ ਸੀ ਨਾ, ਉਹ ਕਈ ਵਾਰੀ ਕਹਿਣ ਲੱਗ ਜਾਂਦਾ ਸੀ, ਮਹਾਰਾਜ ਆਪਾਂ ਚੱਲੀਏ, ਇੱਥੇ ਸ਼ੇਰ ਆ, ਪੀਰ ਸੱਚ ਕਹਿੰਦਾ, ਸ਼ੇਰ ਸਾਨੂੰ ਪੈ ਨਾ ਜਾਏ। ਮਹਾਰਾਜ ਕਹਿਣ ਲੱਗੇ, ਮਰਦਾਨਿਆ ਤੂੰ ਸਤਿਨਾਮ ਵਾਹਿਗੁਰੂ ਜਪ, ਸ਼ੇਰ ਸਾਨੂੰ ਕੁਛ ਨਹੀਂ ਕਹਿੰਦਾ। ਚਲੋ ਇੰਨਾ ਸਮਾਂ ਬੀਤਿਆ, ਸ਼ਾਮ ਦਾ ਟਾਈਮ ਹੋਇਆ, ਸ਼ੇਰ ਆਇਆ। ਸ਼ੇਰ ਆਣ ਕੇ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਜੀ ਹੋਰਾਂ ਨੂੰ ਨਮਸਕਾਰ ਕੀਤਾ ਤੇ ਮਹਾਰਾਜ ਦੇ ਕੋਲ ਮੱਥਾ ਟੇਕ ਕੇ ਤੇ ਕੋਲ ਬਹਿ ਗਏ। ਤੇ ਬੁੱਢਣ ਸ਼ਾਹ ਸੋਚਦਾ ਵੀ ਆਹ ਤਾਂ ਕੋਈ ਅੱਲਾਹ ਤਾਲਾ ਖੁਦਾ ਦਾ ਰੂਪ ਹੈ, ਮੈਂ ਇਹਨਾਂ ਨੂੰ ਡਰਾਉਂਦਾ ਰਿਹਾ, ਅੱਜ ਸ਼ੇਰ ਪਹਿਲੀ ਵਾਰੀ ਇਹਨਾਂ ਨੂੰ ਮੱਥਾ ਟੇਕਿਆ, ਆਹ ਤੇ ਆਪ ਖੁਦਾ ਨੇ, ਆਪ ਅੱਲਾਹ ਤਾਲਾ ਹੈ, ਆਪ ਪਰਮੇਸ਼ਵਰ ਹੈ। ਮਹਾਰਾਜ ਗੁਰੂ ਨਾਨਕ ਪਾਤਸ਼ਾਹ ਨੂੰ ਉਹਨੇ ਮੱਥਾ ਟੇਕਿਆ, ਬੁੱਢਣ ਸ਼ਾਹ ਨੇ ਮੱਥਾ ਟੇਕ ਕੇ ਤੇ ਜਾ ਕੇ ਬੱਕਰੀਆਂ ਚੋ ਕੇ ਲਿਆਇਆ ਤੇ ਆਣ ਕੇ ਕਹਿਣ ਲੱਗਾ, ਲਓ ਪਾਤਸ਼ਾਹ, ਤੁਸੀਂ ਆਹ ਦੁੱਧ ਪੀਵੋ। ਤੇ ਜਿਸ ਵੇਲੇ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ ਵੀ ਪੀਰ ਬੁੱਢਣ ਸ਼ਾਹ, ਆਹ ਦੁੱਧ ਤੂੰ ਰੱਖ ਦੇ, ਅਸੀਂ ਛੇਵੇਂ ਜਾਮੇ 'ਚ ਆਵਾਂਗੇ, ਫੇਰ ਅਸੀਂ ਆਹ ਦੁੱਧ ਪੀਣਾ। ਉਹ ਕਹਿੰਦਾ, ਮਹਾਰਾਜ, ਮੇਰੀ ਉਮਰ ਬੜੀ ਹੋ ਗਈ ਹੈ, ਇੰਨਾ ਚਿਰ ਮੈਂ ਵੀ ਨਹੀਂ ਕੱਢ ਸਕਦਾ, ਮੇਰੀ ਉਮਰ 672 ਸਾਲ ਦੀ ਹੋ ਗਈ, ਇੰਨਾ ਚਿਰ ਮੈਂ ਨਹੀਂ ਕੱਢ ਸਕਦਾ, ਤੁਸੀਂ ਇੱਦਾਂ ਕਰੋ, ਆਹ ਦੁੱਧ ਪੀ ਲਓ। ਮਹਾਰਾਜ ਕਹਿੰਦੇ, ਜਾ, ਤੂੰ ਵੀ ਨਹੀਂ ਮਰਦਾ, ਜਦੋਂ ਅਸੀਂ ਛੇਵਾਂ ਜਾਮਾ ਲੈ ਕੇ ਆਉਣਾ ਨਾ, ਤੇ ਫੇਰ ਦੁੱਧ ਪੀਣਾ। ਮਹਾਰਾਜ ਛੇਵੇਂ ਜਾਮੇ 'ਚ ਗੁਰੂ ਹਰਗੋਬਿੰਦ ਸਾਹਿਬ ਜੀ ਆਏ, ਭਾਂਤਪੁਰ ਬੈਠੇ ਤੇ ਬੁੱਢਣ ਸ਼ਾਹ ਵੀ ਹੁਣ ਬਜ਼ੁਰਗ ਹੋ ਗਿਆ ਸੀ, ਤੇ ਉਸਨੇ ਉਦੋਂ ਫਿਰ ਯਾਦ ਕੀਤਾ ਵੀ ਮਹਾਰਾਜ, ਮੇਰੀ ਵੀ ਉਮਰ ਜ਼ਿਆਦਾ ਹੋ ਗਈ ਹੈ, ਤੇ ਤੁਸੀਂ ਹੁਣ ਇੱਦਾਂ ਕਰੋ, ਆਣ ਕੇ ਆਪਣੇ ਇਮਾਨਤ ਦੁੱਧ ਪੀਵੋ। ਤੇ ਫਿਰ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਜੀ ਸਿੰਘਾਂ ਨੂੰ ਕਿਹਾ ਵੀ ਸਿੰਘੋ, ਸਾਡਾ ਸਿੱਖ ਸਾਨੂੰ ਯਾਦ ਕਰ ਰਿਹਾ, ਚਲੋ ਆਪਾਂ ਉੱਥੇ ਚੱਲਦੇ ਹਾਂ। ਮਹਾਰਾਜ ਭਾਤਪੁਰ ਤੋਂ ਚੱਲੇ ਤੇ ਰਸਤੇ ਵਿੱਚ ਆਏ ਤੇ ਸੰਗਤ ਮਿਲੀ ਵੀ ਮਹਾਰਾਜ, ਤੁਸੀਂ ਇੱਧਰ ਨਾ ਜਾਓ, ਇੱਧਰ ਇੱਕ ਸ਼ੇਰ ਰਹਿੰਦਾ, ਸ਼ੇਰ ਨੁਕਸਾਨ ਕਰੇਗਾ, ਕਿਸੇ ਦਾ ਬੰਦਾ ਨਾ ਕੋਈ ਮਾਰ ਦੇਵੇ, ਚਾਹੇ ਗਲ ਨਾ ਪੈ ਜੇ। ਮਹਾਰਾਜ ਕਹਿੰਦੇ, ਚਲੋ ਫਿਰ ਅੱਜ ਆਪਾਂ ਸ਼ੇਰ ਦਾ ਹੀ ਪਤਾ ਕਰਦੇ ਹਾਂ ਵੀ ਸ਼ੇਰ ਕਿੱਥੇ ਹੈ। ਮਹਾਰਾਜ ਉੱਥੋਂ ਚੱਲੇ, ਜਿੱਥੇ ਹੁਣ ਆਹ ਗੁਰੂ ਘਰ ਹੈ, ਆਹੀ ਥੋੜ੍ਹਾ ਜਿਹਾ ਥਾਂ ਵਿਹਲਾ ਹੁੰਦਾ ਸੀ, ਖੱਡ ਸੀ, ਘੋਰ ਜੰਗਲ ਸੀ। ਇੱਥੇ ਮਹਾਰਾਜ ਆਣ ਕੇ ਬੈਠੇ ਤੇ ਸੰਗਤਾਂ ਨੂੰ ਕਿਹਾ ਵੀ ਤੁਸੀਂ ਇੱਥੇ ਹੁਣ ਬਿਰਾਜੋ, ਅਸੀਂ ਸ਼ੇਰ ਦਾ ਪਤਾ ਕਰਦੇ ਹਾਂ ਵੀ ਸ਼ੇਰ ਕਿੱਥੇ ਹੈ। ਫਿਰ ਮਹਾਰਾਜ ਹੌਲੀ ਹੌਲੀ ਤੁਰੇ ਗਏ, ਜਿੱਥੇ ਉੱਪਰ ਪਹਾੜ ਹੈ, ਪਹਾੜ ਦੇ ਉੱਪਰ ਹੁਣ ਨਿਸ਼ਾਨ ਸਾਹਿਬ ਲੱਗਾ, ਲਾਈਟ ਲੱਗੀ ਹੋਈ ਹੈ, ਹੁਣ ਤਾਂ ਪ੍ਰਤੱਖ ਦਿਸਦਾ। ਤੇ ਮਹਾਰਾਜ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਉੱਥੇ ਤੁਰੇ ਗਏ, ਤੁਰੇ ਤੁਰੇ ਜਾ ਕੇ ਦੇਖਿਆ ਤੇ ਸ਼ੇਰ ਆਪਣੇ ਘੁਰਨੇ ਦੇ ਵਿੱਚ ਸੁੱਤਾ। ਜਦੋਂ ਘੁਰਨੇ ਦੇ ਵਿੱਚ ਸੁੱਤਾ ਤੇ ਸ਼ੇਰ ਨੂੰ ਮਹਾਰਾਜ ਕਹਿਣ ਲੱਗੇ ਵੀ ਸ਼ੇਰ ਨੂੰ ਸੁੱਤੇ ਨੂੰ ਨਹੀਂ ਮਾਰਨਾ, ਇਹਨੂੰ ਉਠਾ ਕੇ ਮਾਰਨਾ। ਮਹਾਰਾਜ ਨੇ ਛੋਟਾ ਜਿਹਾ ਪੱਥਰ ਚੁੱਕਿਆ, ਸ਼ੇਰ ਦੇ ਮਾਰਿਆ, ਸ਼ੇਰ ਉੱਠਿਆ, ਦੇਖਦਾ ਵੀ ਆਹ ਕੋਈ ਰੂਹਾਨੀ ਜੋਤ ਹੈ, ਇਸ ਤਰ੍ਹਾਂ ਦਾ ਤੇ ਮੈਂ ਕੋਈ ਇਨਸਾਨ ਦੇਖਿਆ ਨਹੀਂ, ਕੋਈ ਬੰਦਾ ਨਹੀਂ ਦੇਖਿਆ, ਆਹ ਤਾਂ ਕੋਈ ਅਵਤਾਰ ਹੈ।
ਫਿਰ ਉਸ ਦੇ ਮਨ ਦੇ ਵਿੱਚ ਆਇਆ ਵੀ ਮੈਂ ਇਸ ਨੂੰ ਮੱਥਾ ਟੇਕਾਂ। ਫਿਰ ਕਹਿੰਦਾ ਵੀ ਮੈਂ ਇਸ ਦਾ ਸ਼ਿਕਾਰ ਕਰ ਲਾਂ, ਮੇਰੇ ਘਰੇ ਸ਼ਿਕਾਰ ਆ ਗਿਆ। ਉਹਨੇ ਮਹਾਰਾਜ ਦੇ ਉੱਪਰ ਝਪਟ ਮਾਰੀ। ਆਹ ਸਾਹਮਣੇ ਮਹਾਰਾਜ ਦਾ ਫੋਟੋ ਲੱਗਾ ਹੋਇਆ ਹੈ, ਆ ਇੱਧਰ ਆਹ ਸਾਹਮਣੇ ਮਹਾਰਾਜ ਦਾ ਫੋਟੋ ਲੱਗਾ, ਸਰੂਪ ਲੱਗਾ ਹੈ। ਸ਼ੇਰ ਨੇ ਉੱਪਰ ਝਪਟ ਮਾਰੀ ਮਹਾਰਾਜ ਦੇ। ਜਦੋਂ ਸ਼ੇਰ ਨੇ ਝਪਟ ਮਾਰੀ ਤਾਂ ਮਹਾਰਾਜ ਨੇ ਢਾਲ ਦੇ ਨਾਲ ਉਸ ਦਾ ਵਾਰ ਰੋਕਿਆ, ਤੇਗ ਦੇ ਨਾਲ ਵਾਰ ਕੀਤਾ ਤੇ ਸ਼ੇਰ ਦੇ ਲੱਕ ਦੇ ਵਿੱਚੋਂ ਦੋ ਟੁਕੜੇ ਕਰ ਦਿੱਤੇ, ਝਟਕਾ ਦਿੱਤਾ। ਸ਼ੇਰ ਥੱਲੇ ਨੂੰ ਡਿੱਗ ਪਿਆ। ਫਿਰ ਮਹਾਰਾਜ ਥੱਲੇ ਨੂੰ ਆਏ, ਆਣ ਕੇ ਸੰਗਤਾਂ ਨੂੰ ਕਿਹਾ ਵੀ ਹੁਣ ਸਿੰਘੋ ਤੁਸੀਂ ਇੱਦਾਂ ਕਰੋ, ਦੁਪਹਿਰ ਦਾ ਸਮਾਂ ਹੈ, ਹੁਣ ਪ੍ਰਸ਼ਾਦਾ ਤਿਆਰ ਕਰੋ। ਸੰਗਤ ਕਹਿਣ ਲੱਗੀ, ਮਹਾਰਾਜ ਇੱਥੇ ਜਲ ਹੈ ਨਹੀਂ, ਪਾਣੀ ਤੋਂ ਬਿਨਾਂ ਗੱਡੀ ਨਹੀਂ ਚੱਲਦੀ। ਫਿਰ ਮਹਾਰਾਜ ਕਹਿਣ ਲੱਗੇ ਕੋਈ ਗੱਲ ਨਹੀਂ। ਮਹਾਰਾਜ ਨੇ ਫਿਰ ਜ਼ੋਰ ਦਾ ਮਾਰਿਆ ਬਰਛਾ। ਆ ਸਾਹਮਣੇ ਬੌਲੀ ਸਾਹਿਬ ਹੈ ਦਰਬਾਰ ਦੇ, ਉੱਥੇ ਮਹਾਰਾਜ ਨੇ ਬਰਛਾ ਮਾਰਿਆ, ਜਦੋਂ ਪੱਟਿਆ ਤੇ ਉੱਥੋਂ ਜਲ ਆਇਆ, ਜਲ ਦਾ ਸੋਮਾ ਚੱਲਿਆ, ਸਾਰੀ ਸੰਗਤ ਨੇ ਜਲ ਛਕਿਆ ਤੇ ਸੰਗਤ ਕਹਿਣ ਲੱਗੀ, ਮਹਾਰਾਜ ਆਹ ਜਲ ਬੜਾ ਮਿੱਠਾ ਹੈ, ਠੰਡਾ ਹੈ। ਮਹਾਰਾਜ ਕਹਿਣ ਲੱਗੇ ਇਸ ਦਾ ਨਾਮ ਮਿੱਠਾਸਰ ਸ਼ੇਰਗਾਹ। ਮਹਾਰਾਜ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਹੋਰਾਂ ਨੇ ਆਪਣੇ ਮੁਖਾਰ ਬਿੰਦ ਤੋਂ ਇਸ ਪਵਿੱਤਰ ਅਸਥਾਨਾਂ ਦੇ ਚਰਨ ਛੋਹ ਦੇ ਉਹਨਾਂ ਨੇ ਆਪਣੇ ਮੁਖਾਰ ਬਿੰਦ ਤੋਂ ਗੁਰਦੁਆਰਾ ਮਿੱਠਾਸਰ ਸ਼ੇਰਗਾਹ ਰੱਖਿਆ। ਕਿਉਂ ਜਲ ਬੌਲੀ ਸਾਹਿਬ ਦਾ ਮਿੱਠਾ ਨਿਕਲਿਆ ਉਸ ਸੋਮੇ ਦਾ ਤੇ ਇੱਕ ਸ਼ੇਰ ਦਾ ਸ਼ਿਕਾਰ ਕੀਤਾ। ਹੁਣ ਵੀ ਆ ਬੌਲੀ ਸਾਹਿਬ ਹੈ, 150 ਫੁੱਟ ਡੂੰਘੀ ਹੈ, ਜਲ ਉੱਪਰ ਹੈ, ਉੱਪਰ ਮੋਟਰ ਲੱਗੀ ਹੈ। ਦਾਸ ਨੇ ਇੱਥੇ ਸੇਵਾ ਕੀਤੀ ਹੈ, ਬੌਲੀ ਵੀ ਲੱਗੀ ਹੈ, ਉੱਪਰ ਮੋਟਰ ਵੀ ਲੱਗੀ ਹੈ। ਸੰਗਤਾਂ ਆਉਂਦੀਆਂ, ਇਸ਼ਨਾਨ ਵੀ ਕਰਦੀਆਂ। ਹੋਲਾ ਮਹੱਲਾ ਬਹੁਤ ਜ਼ੋਰ ਸ਼ੋਰ ਨਾਲ ਬੁੱਢਾ ਦਲ ਦੀਆਂ ਸੰਗਤਾਂ, ਦਲ ਸਾਰਾ ਆਉਂਦਾ ਹੈ, ਹੋਰ ਦਲ ਵੀ ਆਉਂਦੇ ਨੇ, ਜਿੱਦਾਂ ਬਾਬੇ ਬਿਧੀ ਚੰਦ ਜੀ, ਹੋਰ ਦਲ ਹਰੀਆਂ ਵੇਲਾਂ ਵਾਲੇ ਦਲ ਬਹੁਤ ਆਉਂਦੇ ਨੇ ਇੱਥੇ ਹੋਲੇ ਮਹੱਲੇ 'ਤੇ। ਹੋਲਾ ਮਹੱਲਾ ਮਿੱਠਾਸਰ ਤੋਂ ਹੀ ਆਰੰਭ ਹੁੰਦਾ ਹੈ। ਇੱਥੋਂ ਹੀ ਸੰਗਤਾਂ ਅਖੰਡ ਪਾਠ ਕਰਾ ਕੇ ਫਿਰ ਅਨੰਦਪੁਰ ਸਾਹਿਬ ਨੂੰ ਜਾਂਦੀਆਂ ਹਨ। ਦਾਸ ਹੋਲੇ ਮਹੱਲੇ ਵਾਸਤੇ ਘੋੜਿਆਂ ਵਾਸਤੇ ਪੱਠੇ ਵੀ ਬੀਜਦੇ ਹਨ, 5-7 ਕਿੱਲੇ ਪੱਠੇ ਬੀਜਦੇ ਹਾਂ। ਫਿਰ ਬਾਕੀ ਦਾਣਾ ਵੀ ਘੋੜਿਆਂ ਨੂੰ ਦੇਈਦਾ ਹੈ, ਸੰਗਤਾਂ ਦੀ ਸੇਵਾ ਵੀ ਕਰੀਦੀ ਹੈ। ਉਸ ਤੋਂ ਬਾਅਦ ਫਿਰ ਮਹਾਰਾਜ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਆਏ ਨੇ, ਜਦੋਂ ਦਿੱਲੀ ਗਏ ਨੇ, ਅਨੰਦਪੁਰ ਸਾਹਿਬ ਤੋਂ, ਭੌਰਾ ਸਾਹਿਬ ਤੋਂ ਚੱਲ ਕੇ ਪਹਿਲਾ ਪੜਾਅ ਉਹਨਾਂ ਨੇ ਮਿੱਠਾਸਰ ਸਾਹਿਬ ਕੀਤਾ ਹੈ। ਇੱਥੇ ਅਰਦਾਸ ਕਰਕੇ ਫਿਰ ਦਿੱਲੀ ਨੂੰ ਰਵਾਨਗੀ ਕੀਤੀ ਹੈ। ਇੱਥੋਂ ਚੱਲ ਕੇ ਫਿਰ ਰਾਤ ਉਹ ਭਰਤਗੜ੍ਹ ਸਾਹਿਬ ਰਹੇ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ। ਉੱਥੋਂ ਚੱਲਦੇ ਚੱਲਦੇ ਫਿਰ ਦਿੱਲੀ ਨੂੰ ਰਵਾਨਗੀ ਕੀਤੀ। ਉਹਨਾਂ ਤੋਂ ਬਾਅਦ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਆਏ ਨੇ।
ਉਹਨਾਂ ਨੇ ਫਿਰ ਇਹ ਅਸਥਾਨ ਦੇਖਿਆ ਵੀ ਇੱਥੇ ਸਾਡੇ ਦਾਦਾ ਗੁਰੂ ਆਏ ਨੇ, ਸਾਡੇ ਪਿਤਾ ਗੁਰੂ ਆਏ ਨੇ ਤੇ ਉਹਨਾਂ ਨੇ ਨਿਸ਼ਾਨੀਆਂ ਲਾਈਆਂ ਨੇ ਤੇ ਅਸੀਂ ਵੀ ਕੋਈ ਨਿਸ਼ਾਨੀ ਲਾਈਏ। ਜਿਹੜੀ ਆ ਸਾਹਮਣੇ ਬੌਲੀ ਮਿੱਠਾਸਰ ਸਾਹਿਬ, ਜਿਸ ਦਾ ਜਲ ਮਿੱਠਾ ਤੇ ਠੰਡਾ ਹੈ, ਹੁਣ ਵੀ ਠੰਡਾ ਹੈ, ਮਿੱਠਾ ਹੈ। ਇੱਥੋਂ ਮਹਾਰਾਜ ਗੁਰੂ ਕਲਗੀਧਰ ਪਾਤਸ਼ਾਹ ਜੀ ਹੋਰਾਂ ਨੇ ਸ਼ੇਰ ਆਪਣੇ ਤੀਰ ਮਾਰਿਆ, ਇੱਕ ਅੱਗੇ ਬੌਲੀ ਹੈ, ਉੱਥੇ ਜਾ ਕੇ ਤੀਰ ਲੱਗਾ, ਉਸ ਨੂੰ ਠੰਡੀ ਚੋਈ ਕਹਿੰਦੇ ਆ। ਜੇ ਉੱਥੇ ਜਾ ਕੇ ਤੀਰ ਲੱਗਾ ਤੇ ਮਹਾਰਾਜ ਉੱਥੇ ਮਗਰੇ ਗਏ, ਜਾ ਕੇ ਉਹ ਤੀਰ ਪੱਟਿਆ, ਉੱਥੋਂ ਵੀ ਜਲ ਆਇਆ। ਉਹ ਫਿਰ ਮਹਾਰਾਜ ਗੁਰੂ ਕਲਗੀਧਰ ਪਾਤਸ਼ਾਹ ਜੀ ਆਨੰਦਗੜ੍ਹ ਸਾਹਿਬ ਤੋਂ, ਅਨੰਦਪੁਰ ਸਾਹਿਬ ਤੋਂ ਇੱਟਾਂ ਲਿਆ ਕੇ ਫਿਰ ਉਹ ਬੌਲੀ ਤਿਆਰ ਕੀਤੀ। ਹੁਣ ਇਸ ਅਸਥਾਨ ਤੇ 4 ਬੌਲੀਆਂ ਨੇ, 8 ਨਿਸ਼ਾਨ ਸਾਹਿਬ ਨੇ, 3 ਪਾਤਸ਼ਾਹੀਆਂ ਦੀ ਚਰਨ ਛੋਹ ਹੈ। ਤੇ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਦੁਪਹਿਰ ਦਾ ਪ੍ਰਸ਼ਾਦਾ ਇੱਥੇ ਮਿੱਠਾਸਰ ਸਾਹਿਬ ਆਣ ਕੇ ਪਕਾ ਕੇ ਸਾਰੀ ਸੰਗਤ ਇੱਥੇ ਛਕਦੀ ਹੁੰਦੀ ਸੀ। ਮਹਾਰਾਜ ਦੁਪਹਿਰ ਨੂੰ ਇੱਥੇ ਆਰਾਮ ਕਰਦੇ ਹੁੰਦੇ ਸੀ। ਇਸ ਸਥਾਨ ਤੇ ਹੁਣ ਖੁੱਲ੍ਹਾ ਡੁੱਲਾ ਹੈ। ਇਹ ਬਾਦਸ਼ਾਹ ਜਹਾਂਗੀਰ ਵੀ ਮਹਾਰਾਜ ਦੇ ਨਾਲ ਆਇਆ ਹੈ ਜਦੋਂ ਇੱਥੇ ਸ਼ੇਰ ਦਾ ਸ਼ਿਕਾਰ ਕੀਤਾ ਹੈ। 1500 ਕਿੱਲਾ ਜ਼ਮੀਨ ਮਿੱਠਾਸਰ ਸਾਹਿਬ ਦੇ ਨਾਂ ਤੇ ਲਵਾਈ ਹੈ, ਜੋ ਕਿ ਹੁਣ ਪਹਾੜ ਹੈ। ਲੋਕਾਂ ਨੇ, ਸੰਗਤਾਂ ਨੇ ਜ਼ਮੀਨ ਮੱਲੀ ਹੋਈ ਹੈ। ਸਾਡੇ ਕੋਲ ਵੀ ਹੁਣ ਥੋੜ੍ਹੀ ਜਿਹੀ ਕੁਛ ਬਾਗ ਵਾਲੀ ਜ਼ਮੀਨ ਹੈ, 200 ਕਿੱਲਾ ਸਾਡੇ ਕੋਲ ਵੀ ਹੈ। ਕੁਛ ਬਾਗ ਹੈ 8-7 ਕਿੱਲਿਆਂ ਦੇ ਵਿੱਚ, ਕੁਛ ਖੇਤੀ ਚੱਲਦੀ ਹੈ, ਬਾਕੀ ਕੁਛ ਪਹਾੜ ਹੈ। ਆਹ ਇੱਥੋਂ ਦਾ ਇਤਿਹਾਸ ਹੈ। ਬਹੁਤ ਪਵਿੱਤਰ ਸਥਾਨ ਹੈ। ਹਰ ਐਤਵਾਰ ਨੂੰ ਸੁਖਮਨੀ ਸਾਹਿਬ ਦਾ ਪਾਠ ਹੁੰਦਾ ਹੈ, ਸੰਗਤਾਂ ਆਉਂਦੀਆਂ, ਅਰਦਾਸਾਂ ਕਰਾਉਂਦੀਆਂ, ਬੱਚਿਆਂ ਦੀਆਂ ਵੀ, ਨੌਕਰੀ ਦੀਆਂ ਵੀ, ਬਾਹਰ ਕੈਨੇਡਾ, ਇੰਗਲੈਂਡ, ਅਮਰੀਕਾ, ਕਤਰ ਇੱਥੇ ਅਰਦਾਸਾਂ ਕਰਾਉਂਦੀਆਂ ਨੇ। ਜਿਹੜੀ ਵੀ ਅਰਦਾਸ ਹੁੰਦੀ ਹੈ ਉਹ ਮਹਾਰਾਜ ਪੂਰੀ ਕਰਦੇ ਹਨ। ਸੰਗਤਾਂ ਇੱਥੇ ਬਹੁਤ ਆਉਂਦੀਆਂ ਹਨ। ਇੱਥੇ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਜੀ ਦਾ 5 ਜੁਲਾਈ ਨੂੰ ਬੜੇ ਜ਼ੋਰ ਸ਼ੋਰ ਨਾਲ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾਂਦਾ ਹੈ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਹੋਲਾ ਮਹੱਲਾ ਮਨਾਈਦਾ ਹੈ। ਮਹਾਰਾਜ ਗੁਰੂ ਕਲਗੀਧਰ ਪਾਤਸ਼ਾਹ ਜੀ ਦਾ ਪ੍ਰਕਾਸ਼ ਦਿਹਾੜਾ ਮਨਾਉਂਦੇ ਹਾਂ। ਮਹਾਰਾਜ ਗੁਰੂ ਨਾਨਕ ਪਾਤਸ਼ਾਹ ਜੀ ਦਾ ਵੀ ਪ੍ਰਕਾਸ਼ ਦਿਹਾੜਾ ਮਨਾਉਂਦੇ ਹਾਂ। ਸਾਲ ਦੇ ਵਿੱਚ ਵੱਡੇ ਇਤਿਹਾਸ ਅਸੀਂ ਆਹ ਮਨਾਉਂਦੇ ਹਾਂ। ਵੈਸੇ ਹਰ ਐਤਵਾਰ ਨੂੰ ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਹੁੰਦਾ ਹੈ। ਸੰਗਤਾਂ ਬੇਅੰਤ ਆਉਂਦੀਆਂ ਹਨ, ਦਰਸ਼ਨ ਦਿੰਦੀਆਂ ਹਨ ਤੇ ਗੁਰੂ ਦੇ ਵੀ ਦਰਸ਼ਨ ਕਰਦੀਆਂ ਹਨ। ਜੋ ਅਰਦਾਸ ਇੱਥੇ ਹੁੰਦੀ ਹੈ ਉਹ ਪੂਰਨ ਅਟਲ ਹੁੰਦੀ ਹੈ। ਇਹ ਅਸਥਾਨ ਬਹੁਤ ਹੀ ਸ਼ਹੀਦਾਂ ਦਾ ਪ੍ਰਤੱਖ ਅਸਥਾਨ ਹੈ। ਇੱਥੇ 4 ਬੌਲੀਆਂ ਨੇ, 8 ਨਿਸ਼ਾਨ ਸਾਹਿਬ ਨੇ, 3 ਪਾਤਸ਼ਾਹੀਆਂ ਦੀ ਚਰਨ ਛੋਹ ਹੈ ਤੇ ਬੁੱਢਾ ਦਲ ਦਾ ਪੁਰਾਤਨ ਸਥਾਨ ਹੈ। ਇੱਥੇ ਹੀ ਸਮਾਪਤੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ।
ਬਾਬਾ ਜੀ, ਇਹ ਸਥਾਨ ਸ੍ਰੀ ਅਨੰਦਪੁਰ ਸਾਹਿਬ ਤੋਂ ਕਿੰਨੀ ਦੂਰੀ ਤੇ ਹੈ?
ਬਾਬਾ ਜੀ 5 ਕਿਲੋਮੀਟਰ ਹੈ। ਕੀਰਤਪੁਰ ਸਾਹਿਬ ਤੋਂ ਚੱਲ ਕੇ ਆਈਏ ਤੇ ਫਿਰ ਵੀ 5 ਕਿਲੋਮੀਟਰ ਹੈ, ਤੇ ਅਨੰਦਪੁਰ ਸਾਹਿਬ ਤੋਂ ਚੱਲ ਕੇ ਆਈਏ ਤੇ 5 ਕਿਲੋਮੀਟਰ ਹੈ।
ਠੀਕ ਹੈ ਜੀ।
ਤੇ ਆਹ ਗੁਰਦੁਆਰਾ ਸਾਹਿਬ ਥੋੜ੍ਹਾ ਜਿਹਾ ਜੰਗਲ ਦੇ ਵਿੱਚ ਆਉਂਦਾ ਹੈ, ਇਸ ਕਰਕੇ ਸੰਗਤਾਂ ਘੱਟ ਨੇ, ਪਰ ਘੱਟ ਆਉਂਦੀਆਂ ਨੇ। ਇੱਥੇ ਸੇਵਾ ਵਾਲਾ ਥਾਂ ਬਹੁਤ ਕਰਨ ਵਾਲਾ ਪਿਆ ਹੈ। ਇੱਕ ਅਸੀਂ ਆਹ ਲੰਗਰ ਹਾਲ ਛੱਤਿਆ ਹੈ, ਜਿਸ ਦੇ 35 ਲੱਖ ਰੁਪਈਆ ਲੱਗਾ ਹੈ। ਜੋ ਵੀ ਮੁੰਡੇ ਇੱਥੋਂ ਬਾਬਾ ਜੀ ਬਾਹਰ ਕੈਨੇਡਾ ਨੂੰ ਗਏ ਨੇ, ਅਮਰੀਕਾ ਗਏ ਨੇ, ਉਹਨਾਂ ਨੇ ਵੀ ਸੇਵਾ ਭੇਜੀ ਹੈ ਤੇ ਆਹ ਲੰਗਰ ਹਾਲ ਛੱਤਿਆ। ਹੁਣ ਸਾਡਾ ਇੱਕ ਲੰਗਰ ਹਾਲ ਹੋਰ ਛੱਤਣ ਵਾਲਾ ਹੈ। ਆਹ ਵੀ ਸੰਗਤਾਂ ਨੂੰ ਬੇਨਤੀ ਹੈ ਵੀ ਚਲੋ ਉਹ ਵੀ ਆਪਾਂ ਬਣਾਈਏ, ਸੰਗਤਾਂ ਸੇਵਾ ਕਰਨ ਤੇ ਜੀ ਆਇਆਂ ਨੂੰ, ਤੇ ਮਹਾਰਾਜ ਉਹਨਾਂ ਨੂੰ ਵੀ ਚੜ੍ਹਦੀ ਕਲਾ ਰੱਖਣ ਤੇ ਉਹਨਾਂ ਦੇ ਵੀ ਕਾਰਜ ਪੂਰੇ ਕਰਨ। ਆਹ ਲੰਗਰ ਹਾਲ ਦਰਬਾਰ ਦੇ ਵਿੱਚ ਵੀ ਬਾਬਾ ਜੀ ਆਹ ਸਾਰਾ ਖਸਤਾ ਹੀ ਹੁੰਦਾ ਸੀ। ਹੁਣ ਆਹ ਮਾਰਬਲ ਲੱਗੀ ਹੈ, ਟਾਈਲਾਂ ਲੱਗੀਆਂ, ਬੂਹੇ ਬਾਰੀਆਂ ਵੀ ਸਾਰੀਆਂ ਨਵੀਆਂ ਲਵਾਈਆਂ ਨੇ ਤੇ ਆਹ ਰੰਗ ਵੀ ਨਵਾਂ ਕੀਤਾ ਸਾਰਾ ਹੀ। ਪਹਿਲਾਂ ਇੱਦਾਂ ਹੀ ਹੁੰਦਾ ਸੀ। ਆਹ ਤੇ ਗੁਰੂ ਦੀ ਕਿਰਪਾ ਹੋਈ ਹੈ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਦੀ, ਇਹਨਾਂ ਨੇ ਸਾਰਾ ਕੁਛ ਇਹਨਾਂ ਨੇ ਕਰਵਾਇਆ ਹੈ ਤੇ ਅੱਗੇ ਵੀ ਇੱਥੇ ਸੇਵਾ ਚੱਲਦੀ ਹੈ। ਹੁਣ ਪੁਰਾਣਾ ਲੰਗਰ ਹਾਲ ਅਸੀਂ ਬਣਾਉਣਾ ਹੈ ਮਹਾਰਾਜ, ਉਸ ਦੇ ਵਿੱਚ ਵੀ ਸੰਗਤਾਂ ਨੂੰ ਬੇਨਤੀ ਹੈ ਕਿ ਚਲੋ ਆਪਣਾ ਹਿੱਸਾ ਪਾਉਣ ਤੇ ਆਪਣੀ ਯਾਤਰਾ ਸਫਲ ਕਰਨ, ਆਪਣਾ ਜਨਮ ਸਫਲਾ ਕਰਨ। ਹਰ ਐਤਵਾਰ ਨੂੰ ਪ੍ਰੋਗਰਾਮ ਹੁੰਦਾ ਹੈ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਸਾਰੀਆਂ ਇੱਥੇ ਦਰਸ਼ਨ ਦੇਣ ਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਨ।
ਧੰਨ ਸੁਵੇਲਾ ਜਿਤ ਮੈਂ ਸਤਿਗੁਰ ਮਿਲਿਆ। ਧੰਨ ਸੁਵੇਲਾ, ਧੰਨ ਸੁਵੇਲਾ ਜਿਤ ਮੈਂ ਸਤਿਗੁਰ ਮਿਲਿਆ। ਸੋ ਸਹੁ ਚਿਤ ਆਇਆ।